ਹੂੰ, ਸਾਰੇ ਜਹਾਨ ਦਾ ਲੁੱਚਾ ਹੈ, ਬਗਾਨੀਆਂ ਤੀਵੀਆਂ ਨੂੰ ਪਹਾੜਾਂ ਤੇ ਲਈ ਫਿਰਦਾ ਹੈ, ਨਿੱਤ ਨਵੀਆਂ ਦੇ ਸੁਪਨੇ ਲੈਂਦਾ ਹੈ। ਮੈਂ ਗਾਜਰ ਵਰਗੀ ਤੈਨੂੰ ਨਜ਼ਰ ਨਹੀਂ ਆਉਂਦੀ?
ਆ ਗਾਜਰ ਵਰਗੀ ਦੇਖ ਲੋ, ਸਾਲੀ ਪੱਕੀ ਹੋਈ ਸੁੰਡ ਵਾਲੀ ਭਿੰਡੀ।
ਸੁੱਤਾ ਰਹਿ ਜਾਏਗਾ, ਜਿਵੇਂ ਮੇਰੀਆਂ ਆਂਦਰਾਂ ਤੜਫਾਉਣਾ ਨਾ, ਐਵੇਂ ਤੂੰ ਤੜਫੇਂਗਾ, ਕੀੜੇ ਪੈਣਗੇ ਕੀੜੇ।
ਉਹ ਮਾਰੀ ਨਾ ਜੇ ਬੱਖੀ ਚ ਮੁੱਕੀ, ਮੇਰੇ ਸਾਲੇ ਤੇ ਰਾਤ ਪਾ ਦੂੰ ਰਾਤ।
ਹੱਥ ਨਾ ਲਾ ਦੀਂ ਮੈਨੂੰ ਕਿਤੇ।
ਕਿਉਂ, ਤੇਰਾ ਸੌਦਾ ਹੋਇਆ ਹੋਇਆ?
ਸੌਦੇ ਤੁਹਾਡੇ ਖਾਨਦਾਨ 'ਚ ਹੁੰਦੇ ਨੇ, ਸਾਡੇ ਨਹੀਂ। ਅਸੀਂ ਤਾਂ ਇੱਜ਼ਤ ਵਾਲੇ ਐ, ਜੈਲਦਾਰ ਹੁੰਨੇ ਆ, ਜੈਲਦਾਰ।
ਉਹ ਜਾਣਦਾ ਤੁਹਾਡੀ ਇੱਜ਼ਤ ਨੂੰ, ਸਾਲੇ ਇੱਕ ਨੰਬਰ ਦੇ ਚੋਰ ਮਲੰਗ।
ਵੇ ਅਸੀਂ ਨੱਕ ਹੁੰਨੇ ਆ, ਨੱਕ, ਤੁਸੀਂ ਅਨਪੜ੍ਹ ਗਵਾਰ ਹੈ। ਸਾਡੀ ਸਾਰੀ ਫੈਮਿਲੀ ਪੜ੍ਹੀ ਲਿਖੀ। ਮੇਰੇ ਵੱਡੇ ਭਰਾ ਨੇ ਐਮਏ ਕੀਤਾ, ਛੋਟੇ ਨੇ ਬੀਏ ਕੀਤਾ।
ਤੇ ਤੇਰੀ ਮਾਂ ਨੇ ਗੁੱਸੇ ਚ ਆ ਕੇ ਫਿਰ ਹੈਡਮਾਸਟਰ ਕਰਿਆ, ਉਹਨੂੰ ਛੱਡ ਕੇ ਫਿਰ ਨਚਾਰ ਕਰਿਆ।
ਤੇਰਾ ਬੇੜਾ ਬਹਿ ਜਾ ਮਰ ਜਾਣੇ ਦਾ ਹੈ। ਮੇਰੇ ਬਖਤਾਵਰ ਜੈਲਦਾਰ ਬਾਪ ਨੂੰ ਤੂੰ ਨਚਾਰ ਦੱਸਦਾ ਹੈ? ਮੇਰਾ ਬਾਪ ਤਾਂ ਇਹੋ ਜਿਹਾ ਹੈ, ਜੇ ਕਿਸੇ ਵੱਲ ਵੇਖ ਲਵੇ ਨਾ ਤਾਂ ਉੱਥੇ ਹੀ ਬੰਦਾ ਥਾਂ ਹੀ ਮਰ ਜਾਂਦਾ ਹੈ।
ਜਾਣਦਾ ਤੁਹਾਡੀ ਇੱਜ਼ਤ ਨੂੰ, ਉਹ ਮੈਨੂੰ ਕੱਲੇ ਨੂੰ ਨਹੀਂ, ਆ ਪੂਰੀ ਦੁਨੀਆ ਜਾਣਦੀ ਆ ਜੈਲਦਾਰਾਂ ਦੇ ਗੰਦੇ ਖਾਨਦਾਨ ਨੂੰ। ਹੈ ਪਿਓ ਤੇਰਾ ਦੋ ਰੁਪਏ ਤੇ ਦੋ ਸੌ ਠੁਮਕੇ ਲਾਉਂਦਾ ਹੈ। ਹੈਂ, ਵੱਡੀ ਆਈ ਐ।
ਅੱਜ ਮੈਂ ਦੇਖੀ ਤੈਨੂੰ ਮਰ ਕੇ ਦਿਖਾਉਂਗੀ। ਦੇਖੀ, ਜੇ ਤੈਨੂੰ ਰੰਡਾ ਨਾ ਕਰਕੇ ਗਈ ਤਾਂ ਮੈਨੂੰ ਵੀ ਜੈਲਦਾਰ ਧੀ ਨਾ ਆਖੀਂ, ਮੈਂ ਕਰੰਟ ਲਾ ਕੇ ਮਰੂੰਗੀ। ਚੰਗਾ।
ਉਹ ਘਰ ਦੀ ਲਾਈਟ ਨਾਲ ਤੈਨੂੰ ਕੁਝ ਨਹੀਂ ਹੋਣਾ।
ਮੈਂ ਤਾਂ
ਨੀ ਥਰਮਲ ਪਲਾਂਟ ਚ ਵਗ ਜਾ, ਬਠਿੰਡੇ ਵਾਲੇ ਧੂਤਨੇ ਚ ਛਾਲ ਮਾਰ।